ਅੱਛਾ, ਇੱਕ ਜੱਟ ਤੇ ਇੱਕ ਪਿੰਡ ਵਿੱਚ ਵਧੀਆ ਸੀਨੀਅਰ, ਚੰਗਾ ਕਾਰੋਬਾਰ ਸੀ ਉਹਦਾ, ਬਹੁਤ ਤਕੜਾ। ਚਾਰ ਉਹਦੇ ਮੁੰਡੇ ਦੇ, ਦੋ ਹਲ ਚੱਲਦੇ ਨੇ, ਪੂਰਾ ਲਾਣਾ ਸੀ, ਚੰਗਾ ਕਾਰੋਬਾਰ ਘਰ। ਤਿੰਨ ਮੁੰਡੇ ਉਹਦੇ ਵਿਆਹੇ ਗਏ, ਇੱਕ ਛੋਟਾ ਰਹਿ ਗਿਆ ਆਹ ਮੁੰਡਿਆਂ ਵਰਗਾ। ਉਹਨਾਂ ਨੇ ਹੌਲੀ ਹੌਲੀ ਚਲ ਉਹ ਵੀ ਵਿਆਹਤਾ। ਫਿਰ ਉਹਨੇ ਦੇਖ ਕੇ ਲਿਆ ਵੀ ਚੰਗੇ ਲਾਣੇ ਦੀ ਧੀ ਆ ਇਹ। ਕਾਰੋਬਾਰ ਪੁੱਛ ਕੇ ਵੀ ਚੰਗਾ ਕੰਮ ਕਰਦਾ, ਮਗਰ ਵੀ ਪੂਰਾ ਚਾਰ ਦੋ ਹਲ ਚੱਲਦੇ ਨੇ, ਵਧੀਆ ਕਾਰੋਬਾਰ ਹੈ ਜ਼ਿਮੀਂਦਾਰਾਂ ਦਾ। ਅੱਗੇ ਇਹੋ ਜਿਹੀ ਵੱਧ ਲਾਇਕ ਠਾਕ ਰਹਿੰਦੇ ਵੀ ਮੂਹਰੇ ਕਾਰੋਬਾਰ ਵਾਲੇ ਨੇ, ਕੰਮ ਵਾਲੇ ਨੇ, ਐ ਨਹੀਂ ਤੇ ਵੀ ਹੁਣ ਵਾਲਾ ਸੌਦਾ ਨਹੀਂ ਤੇ ਉਦੋਂ ਮਿਹਨਤ ਨਾਲ ਹੀ ਦਾਣੇ ਹੁੰਦੇ ਤੇ, ਐ ਨਹੀਂ ਤੇ ਵੀ ਊਈਂ ਹਰੇਕ ਆਮ ਹੀ ਕਰ ਲੈਂਦਾ। ਉਹ ਭਾਈ ਸਾਕ ਲੈ ਲਿਆ ਵੀ ਚੰਗੇ ਲਾਣੇ ਦੀ ਕੁੜੀ ਆ। ਲਿਆ ਹੋਇਆ, ਨਵੀਂ ਨਵੀਂ ਆਈ ਉਹ ਬੁੜੀ। ਤਿੰਨ ਉਹਦੀਆਂ ਪਹਿਲਾਂ ਦਰਾਣੀਆਂ ਜਠਾਣੀਆਂ ਤੇ ਉਹ ਕਹਿੰਦੀਆਂ ਵੀ ਚੱਲ ਅਸੀਂ ਇੱਧਰ ਕੰਮ ਧੰਦਾ ਕਰਦੇ, ਤੂੰ ਰੋਟੀ ਲਾ ਲੈ। ਉਹਨੇ ਰੋਟੀ ਲਾਹੁਣ ਲੱਗੀ, ਆਟਾ ਗੁੰਨ ਲਿਆ। ਆਟਾ ਗੁੰਨ ਕੇ ਆਪ ਰਸੋਈ ਚੋਂ ਕੋਈ ਪੋਣਾ ਪੂਣਾ ਲੈਣ ਬਾਗੀ ਜਾਂ ਭਾਂਡਾ ਧਰਨ ਵਾਲਾ ਲੈਣ ਬਾਗੀ। ਅੱਗੇ ਕੌਂ ਵੀ ਭੈਣ ਬਾਹਲੇ ਹੁੰਦੇ ਆ, ਨਮੇਰਿਆਂ 'ਚ ਹੀ ਬੈਠੇ ਹੁੰਦੇ। ਆਟਾ ਦੇਖ ਕੇ ਸੁਣਾ ਕੌਂ ਨੇ ਤਾਂ ਮਾਰੀ ਠੁੰਗ, ਭਰ ਕੇ ਲੈ ਗਿਆ ਆਟੇ ਦੀ। ਬੁੜੇ ਨੇ ਵੀ ਐਂ, ਬੁੜਾ ਬੈਠਾ ਸੀ ਸਾਹਮਣੇ, ਜਦੋਂ ਦੇਖਿਆ ਵੀ ਕੌਂ ਯਾਰ ਠੁੰਗ ਮਾਰ ਗਿਆ, ਉਹਨੇ ਵੀ ਸ਼ਰਮ ਮਾਰਿਆ, ਕਹਿੰਦਾ ਭਾਈ ਆਹ ਕੀ ਕਰਿਆ ਵੀ ਝੂਠਾ ਕਰਾਤਾ। ਉਹ ਕਹਿੰਦੀ ਬਾਪੂ ਇਹ ਮੇਰਾ ਕਸੂਰ ਨਹੀਂ, ਇਹ ਕਸੂਰ ਸੋਡਾ ਹੈ। ਕਹਿੰਦਾ ਕਿਉਂ, ਸਾਡਾ ਕਿਵੇਂ ਹੈ? ਕਹਿੰਦੀ ਜੇ ਇਹ ਬਾਹੀ ਕਰੀ ਹੋਵੇ ਵਾਹਣ ਦੀ, ਸੋਤੋਂ ਬਾਹੀ ਨਹੀਂ ਹੁੰਦੀ। ਜੇ ਪੂਰੀ ਬਾਹੀ ਕਰੀ ਹੋਵੇ, ਕੌਂ ਦੀ ਹਸਤੀ ਨਹੀਂ ਵੀ ਕੌਂ ਆਟਾ ਪੱਟ ਕੇ ਲੈ ਜੂ ਵਿੱਚੋਂ। ਕਹਿੰਦਾ ਅੱਛਾ। ਕਹਿੰਦੀ ਗਾਹਾਂ ਨੂੰ ਮੈਂ ਕਰਵਾਊਂ ਬਾਹੀ, ਕੌਂ ਦੀ ਹਸਤੀ ਨਹੀਂ। ਕਹਿੰਦਾ ਚੰਗਾ। ਦੋਨਾਂ ਦੀ ਗੱਲ ਹੋ ਗਈ। ਸਮਾਂ ਲੰਘਿਆ ਮੂਹਰੇ, ਹਾੜ ਜੇਠ ਹੋਰੀ ਆ ਗਏ, ਭਾਦੋਂ ਅੱਸੂ ਭਾਦੋਂ ਕਹਾਂ ਸਾਉਣ ਸੂਣ। ਉਹਨਾਂ ਨੇ 2 ਕਿੱਲੇ ਸਾਲਾ ਅੱਗੇ ਸੰਨਵੀਆਂ ਰੱਖਦੇ। ਸੰਨਵੇਂ ਦਾ ਮਤਲਬ ਇਹ ਹੁੰਦਾ ਵੀ ਵਿਹਲਾ ਵਾਹਣ ਰੱਖ ਕੇ ਕੁਛ ਤਾਂ ਵਾਹਣ ਦਾ ਪਕਾ ਬੀਜਤੀ, ਕੋਈ ਮੱਕੀ ਬੀਜਤੀ, ਵਿੱਚੋਂ ਵਾਹਣ ਕੋਈ ਵਿਹਲਾ ਰੱਖ ਕੇ ਉਹਨੂੰ ਵਾਹੀ ਜਾਂਦੇ 5-4 ਮਹੀਨੇ ਕਣਕ ਵਾਸਤੇ। ਕਈ ਕਈ ਬਾਹਾਂ ਪਾ ਦਿੰਦੇ, ਸੱਤ ਅੱਠ ਬਾਹਾਂ ਪਾ ਕੇ ਲੇਸ ਬਣਾ ਦਿੰਦੇ। ਫੇਰ ਉਹਦੀ ਰੌਣੀ ਕਰਕੇ ਫੇਰ ਕਣਕ ਬੀਜਦੇ। ਕਣਕ ਉਹ 'ਚ ਬਿਨਾਂ ਰੇਹ ਤੋਂ ਵਧੀਆ ਹੋ ਜਾਂਦੀ, ਉਦੋਂ ਰੇਹ ਹੈ ਨਹੀਂ ਤੇ। ਉਹ ਕਹਿੰਦੀ ਵੀ ਚੰਗਾ। ਜਦੋਂ ਲੱਗ ਗਏ ਵਾਹੁਣ, ਹਾੜ ਸਾਉਣ ਭਾਦੋਂ ਲੰਘੇ, ਉਹ ਕਹਿੰਦੀ ਮੈਂ ਆਪਦੇ ਹਿਸਾਬ ਨਾਲ ਵਹਾਊਂਗੀ। ਇਹ ਚੰਗਾ। ਉਹ ਦੋ ਜਾਣੇ ਵਗ ਜਾ ਕਰਨ, ਹਲ ਜੋੜ ਲਿਆ ਕਰਨ। ਉਹ ਆਪ ਰੋਟੀ ਲੈ ਕੇ ਗਈ। ਰੋਟੀ ਲੈ ਕੇ ਗਈ, ਪਹਿਲਾਂ ਤਾਂ ਦੋ ਚਾਰ ਗੇੜਾਂ ਦਾ ਵਾਹਣ ਵਾਹਿਆ ਪਿਆ। ਉਹਦੇ ਲਵੇ ਐ ਖੂਹ ਤੀ ਲਵੇ, ਉਹ ਧਰ ਕੇ ਰੋਟੀ ਉੱਥੋਂ ਪਾਣੀ ਦਾ ਤੌੜਾ ਲਿਆਈ। ਪਾਣੀ ਦਾ ਤੌੜਾ ਉਹਨੇ ਐ ਨਿੰਮ ਕੇ ਜਿਹਾ ਥੱਲੇ ਐ ਮਾਰਿਆ ਵਗਾ ਕੇ।
ਉਹ ਤੌੜੇ ਦਾ ਪਾਣੀ ਤਾਂ ਅੱਧੇ ਤੋਂ ਜ਼ਿਆਦਾ ਡੁੱਲ੍ਹ ਗਿਆ, ਨਾਲੇ ਤੌੜਾ ਇੰਨਾ ਕੁ ਵਿੱਚ ਧੁਸਿਆ ਥੋੜ੍ਹਾ ਜਿਹਾ, ਕਿਉਂ ਥੱਲੇ ਵਾਹੀ ਪੂਰੀ ਨਹੀਂ ਸੀ, ਅਜੇ ਪੀਕ ਨਹੀਂ ਬਣੀ। ਉਹ ਆ ਕੇ ਰੋਟੀ ਖਾ ਲਈ ਉਹਨਾਂ ਨੇ ਭਈ, ਆ ਗਏ, ਹੱਥ ਹੁੱਥ ਧੋ ਲਏ, ਜਿਹੜਾ ਪਾਣੀ ਬਚਿਆ। ਉਹ ਕਹਿੰਦੀ ਵੀ ਇਹਨੂੰ ਲੱਕੜ ਦੇ ਹਲ ਹੁੰਦੇ ਪਹਿਲਾਂ, ਹੁਣ ਤਾਂ ਲੋਹੇ ਲਾ ਦੇਣਾ, ਹੁਣ ਤਾਂ ਟਰੈਕਟਰਾਂ ਦੇ ਚੌ ਹੋ ਗਏ। ਉਹ ਵਾਹੀ ਵਧੀਆ ਕਰਦੇ, ਲੇਸ ਬਣਦਾ ਵਾਹਣ ਚੋਂ, ਡੂੰਘੇ ਵੀ ਜਾਂਦੇ। ਕਹਿੰਦੀ ਇਹ ਦੱਬ ਕੇ ਇਹਨੂੰ ਦੁਬਾਰੇ ਫੇਰ ਵਾਹੋ। ਬੁੜੇ ਨੂੰ ਕਿਹਾ, ਹੋਰ ਵਹਾ ਇੱਕ ਗੇੜ। ਕਹਿੰਦਾ ਚੰਗਾ। ਉਹ ਕਹਿੰਦਾ ਵੀ ਕੱਲ੍ਹ ਨੂੰ ਫੇਰ ਉਹਨੂੰ ਪੂਰਾ ਵਾਹੋ, ਇੱਕ ਦੋ ਦਿਨ ਛੱਡ ਕੇ, ਸੁਹਾਗਾ ਮਾਰ ਕੇ ਉਹਨੂੰ ਨਿੱਕਾ ਨਿੱਕਾ ਫੇਰ ਵਾਹੋ, ਬਰੀਕ ਬਰੀਕ, ਡੂੰਘਾ ਡੂੰਘਾ। ਉਹਨਾਂ ਨੇ ਭਈ ਉਹ ਫੇਰ ਵਾਹਤਾ, ਵਾਹਿਆ ਹੋਇਆ। ਉਹ ਫੇਰ ਗਈ ਰੋਟੀ ਲੈ ਕੇ ਉੱਦੇ, ਜਦ ਉਹ ਵਾਹਣ ਵਾਹੁੰਦੇ ਤੇ ਦੋ ਚਾਰ ਦਿਨਾਂ ਮਗਰੋਂ ਗਈ ਹੋਈ, ਉਹਨੇ ਜਾ ਕੇ ਫੇਰ ਉਹੀ ਰੋਟੀ ਧਰ ਕੇ ਪਾਣੀ ਦਾ ਤੌੜਾ ਭਰ ਲਈ। ਪਾਣੀ ਦਾ ਤੌੜਾ ਖੜ੍ਹੀ ਖੜ੍ਹੀ ਨੇ ਵਾਹਣ ਚ ਮਾਰਿਆ। ਫੇਰ ਉਹ ਤੌੜਾ ਖਾਸਾ ਲੁਕ ਗਿਆ, ਅੱਧੇ ਤੋਂ ਘੱਟ। ਪਾਣੀ ਵੀ ਅੱਧਾ ਹੀ, ਅੱਧਾ ਡੁੱਲ੍ਹਿਆ, ਅੱਧਾ ਬਚ ਗਿਆ। ਕਿ ਉਹ ਵਾਹਣ ਬਣ ਕੇ ਠੀਕ ਹੋ ਗਿਆ, ਬੁੜਕਿਆ ਨਾ। ਉਹ ਕਹਿੰਦੀ ਹਜੇ ਵੀ ਕੱਚਾ ਹੈ। ਬੁੜੇ ਨੂੰ ਫੇਰ ਕਹਤਾ, ਕਹਿੰਦੀ ਹਜੇ ਕੱਚਾ ਹੈ, ਦੋ ਦਿਨ ਛੱਡ ਕੇ ਮਾਰ ਕੇ ਸੁਹਾਗਾ ਫੇਰ ਵਾਹੁਣਾ। ਬੁੜਾ ਕਹਿੰਦਾ ਵੀ ਹੋਰ ਵਾਹੋ ਉਹਨੂੰ ਡੂੰਘਾ ਡੂੰਘਾ ਜਿਹਾ ਸੁਹਾਗਾ ਮਾਰ ਕੇ। ਉਹ ਕਹਿੰਦੇ ਯਾਰ ਇਹ ਕਿੱਥੋਂ ਪ੍ਰਧਾਨ ਬਣਾਈ ਹੈ ਨਵੀਂ, ਕੱਲ੍ਹ ਵਿਆਹੀ, ਅੱਜ ਆ ਕੇ ਭੈਣ ਦੇ ਵਾਹੀ ਕਰਾਉਣ ਵਾਲੀ ਹੋ ਗਈ, ਦੱਸ ਇਹ। ਅਸੀਂ ਸਾਰੀ ਉਮਰ ਹੋ ਗਈ, ਬੁੜੇ ਨੂੰ ਕਹਿੰਦਾ ਤੇਰੀ ਸਾਰੀ ਉਮਰ ਲੰਘ ਗਈ, ਇਹ ਵਾਹੀ ਕਰਾਊਗੀ? ਕਹਿੰਦਾ ਨਹੀਂ, ਇਹਦੀ ਗੱਲ ਮੰਨੋ, ਚੱਲ ਦੇਖੀ ਜਾਊ। ਭਾਈ ਪੰਜ ਚਾਰ ਦਿਨ ਛੱਡ ਕੇ ਧੁੱਪ ਲੱਗ ਗਈ, ਫੇਰ ਉਹਨੇ ਡੂੰਘਾ ਡੂੰਘਾ ਫੇਰ ਵਹਾਇਆ ਲੱਕੜ ਦੇ ਹਲਾਂ ਨਾਲ। ਫੇਰ ਗਈ ਰੋਟੀ ਲੈ ਕੇ ਉੱਦੇ ਜਿੱਦੇ ਉੱਧਰ ਵਾਹਣ ਵਾਹੁੰਦੇ, ਫੇਰ ਮਾਰਿਆ ਤੌੜਾ ਜਿਹਾ, ਖੜ੍ਹੀ ਖੜ੍ਹੀ ਨੇ ਅੱਧਾ ਲੁਕ ਗਿਆ ਪੀਕ ਚੋਂ, ਪੀਕ ਬਣ ਜਾਂਦੀ ਵਾਹੀ ਨਾਲ, ਵਾਹਣ ਮਿੱਟੀ ਵੀ ਪਰਾਂ ਹੋ ਜਾਂਦੀ, ਤੌੜਾ ਵਿੱਚ ਵੜ ਜਾਂਦਾ, ਜੋ ਜ਼ਿਆਦੇ ਬਰੀਕ ਹੋ ਜਾਂਦੀ ਸੁਹਾਗੇ ਸੁਹਾਗਿਆਂ ਨਾਲ। ਫੇਰ ਭਾਈ ਕਹਿੰਦੀ ਅਜੇ ਵੀ ਕੱਚਾ ਹੈ। ਫੇਰ ਕਈ ਦਿਨ ਛੱਡ ਕੇ ਬੁੜੇ ਨੂੰ ਕਹਿੰਦੀ ਹੋਰ ਵਹਾ, ਵਧੀਆ ਡੂੰਘਾ ਡੂੰਘਾ, ਲੱਕੜ ਦੇ ਹਲ ਹੁੰਦੇ, ਸੁਹਾਗੇ ਨਾਲ ਪੀਕ ਬਣ ਜਾਂਦੀ। ਮਾਰ ਕੇ ਦੂਸਰਾ ਸੁਹਾਗਾ 2 ਕਿੱਲਿਆਂ ਤੇ ਫੇਰ ਡੂੰਘਾ ਜਿਹਾ ਵਹਾਤਾ। 2-3 ਮਹੀਨੇ ਹੋ ਗਏ ਵਹਾਉਂਦੇ ਨੂੰ। ਜਦੋਂ ਫੇਰ ਗਈ ਰੋਟੀ ਲੈ ਕੇ ਵੀ ਮੈਂ ਤਜਰਬਾ ਕਰੂੰ, ਫੇਰ ਮਾਰਿਆ ਖੜ੍ਹੀ ਖੜ੍ਹੀ ਨੇ ਤੌੜਾ ਪਾਣੀ ਦਾ ਭਰਿਆ ਹੋਇਆ। ਥੋੜ੍ਹਾ ਗਲ ਤੋਂ ਜ਼ਿਆਦੇ ਨੰਗਾ ਰਹਿ ਗਿਆ ਥੋੜ੍ਹਾ ਜਿਹਾ, ਧੁਸ ਗਿਆ ਤੌੜਾ ਵਿੱਚ, ਪਾਣੀ ਵੀ ਥੋੜ੍ਹਾ ਹੀ ਡੁੱਲ੍ਹਿਆ। ਉਹਨੇ ਆਖਿਆ ਹਜੇ ਵੀ ਇੱਕ ਗੇਲ ਦਾ ਕੱਚਾ ਹੈ। ਬੁੜੇ ਨੂੰ ਫੇਰ ਕਹਿੰਦੀ ਵੀ ਇੱਕ ਗੇਲ ਹੋਰ ਵਹਾ, ਬਾ ਫੇਰ ਠੀਕ ਹੈ। ਕਹਿੰਦਾ ਚੰਗਾ। ਫੇਰ ਉਹਨੂੰ ਕਹਿੰਦਾ ਹੋਰ ਵਾਹੋ। ਕਹਿੰਦਾ ਯਾਰ ਅਸੀਂ ਉਹਦਾ ਭੈਣ ਦਾ ਵਿੱਚ ਦੀ ਤੁਰਿਆ ਨਹੀਂ ਜਾਂਦਾ, ਤੂੰ ਇਹਦੇ ਮਗਰ ਲੱਗਿਆ ਹੋਇਆ, ਕਿੱਧਰੋਂ ਪ੍ਰਧਾਨ ਬਣਾਤੀ ਇਹ? ਕਹਿੰਦਾ ਨਹੀਂ, ਤੁਸੀਂ ਗੱਲ ਇਹਦੀ ਮੰਨੋ ਕੇਰਾਂ ਦਾ। ਉਹਨਾਂ ਨੂੰ ਨਹੀਂ ਪਤਾ ਸੀ ਵੀ ਇਹਨਾਂ ਦੀ ਗੱਲ ਆਹ ਹੋਈ ਹੈ ਕੌਣ ਨਾਲ।
ਉਹਨਾਂ ਨੇ ਕੀ ਕਰਿਆ, ਫੇਰ ਲਾਤਾ ਆਰਡਰ। ਬੁੜੇ ਦੀ ਭਾਈ ਮੰਨਦੇ ਸੀ, ਕਿਉਂ ਬੁੜਿਆਂ ਦੀ ਹਰੇਕ ਇੱਜ਼ਤ ਕਰਦੇ। ਪਹਿਲਾਂ ਤਿੰਨੇ ਚਾਰੇ ਮੁੰਡੇ ਉਹ ਬੁੜੇ ਦੀ ਮੰਨਦੇ ਤੇ ਚੱਲਦੀ ਸੀ ਬੁੜੇ ਦੀ। ਉਧਰ ਨੂੰਹਾਂ ਤੇ ਬੁੜੀ ਦੀ ਚੱਲਦੀ ਸੀ, ਉਹ ਉਦੋਂ ਬੁੜੀ ਦੀ ਵੀ ਇੱਜ਼ਤ ਕਰਦੇ ਆ ਪੂਰੀ ਵਧੀਆ, ਐਂ ਸੀ ਵੀ ਐਂ ਕਹਿਣੇ 'ਚ ਰਹਿੰਦੀਆਂ। ਹੁਣ ਦੇ ਜ਼ਮਾਨੇ 'ਚ ਤਾਂ ਹੁਣ ਨਹੀਂ ਰਹਿੰਦੀ ਰੂੰਦੀ ਕੋਈ। ਹੁਣ ਤਾਂ ਉਹਦੀ ਕਹਿ ਦੂ ਬੁੜਾ ਕਿ ਬੁੜੇ ਨੂੰ ਕੋਈ ਮਰ ਜਾਂਦਾ ਭਕਾਈ ਵੀ ਇਹ ਤਾਂ ਵੱਡਾ ਹੋ ਗਿਆ, ਇਹਨੂੰ ਕੀ ਪਤਾ ਹੈ। ਆਖੇ ਫੇਰ ਲੱਗ ਗਏ, ਫੇਰ ਬਾਹੀ ਕਰੀ, ਫੇਰ ਲੈ ਗਈ। ਦੂਏ ਦਿਨ ਆਹੋ ਰੋਟੀ ਲੈ ਕੇ ਗਈ, ਉਹਨਾਂ ਨੇ ਵੀ ਮਾਰ ਕੇ ਸੁਹਾਗਾ ਵਾਹ ਕੇ ਫੇਰ ਛੱਡਤੀ। ਜਦੋਂ ਮਾਰਿਆ ਜਾ ਕੇ ਤੌੜਾ ਪਾਣੀ ਦਾ, ਗਲ ਥਾਈਂ ਲੁੱਕ ਗਿਆ, ਪੀਕ ਨਾਲ ਰੇਤੇ ਨਾਲ ਵਿੱਚ ਧੁੱਸ ਗਿਆ। ਕਹਿੰਦੀ ਹੁਣ ਠੀਕ ਹੈ। ਮੂਹਰੇ ਕੱਤਾ ਚੜ੍ਹ ਗਿਆ, ਕੱਤਾ ਚੜ੍ਹ ਕੇ ਬਾਹੀ ਕਹਿੰਦੀ ਰੌਣੀ ਕਰ ਦੋ। ਰੌਣੀ ਕਰਕੇ ਕਣਕ ਬਿਜਾਤੀ ਦੇਸੀ। ਦੇਸੀ ਕਣਕਾਂ ਹੁੰਦੀਆਂ ਐਡੇ ਐਡੀਆਂ ਲੰਮੀਆਂ, ਮੋਢੇ ਜੜ ਜੜ ਨਿਕਲਦੀਆਂ ਘੱਟ, ਦਾਣਾ ਬਹੁਤ ਵਧੀਆ ਹੁੰਦਾ, ਸਰਬਤੀ ਦਾਣਾ, ਤਾਕਤ ਵਾਲੀਆਂ। ਕਣਕ ਹੋ ਗਈ, ਕੱਢ ਲਈ, ਕੱਢ ਕੇ ਫਲੇ ਫੁਲੇ ਨਾਲ ਗਾਹ ਕੇ ਵਧੀਆ ਕੱਢੀ, ਕੱਢ ਕੇ ਡਾ ਕੇ ਘਰੇ ਲਿਆਂਦੀ, ਅੱਡ ਰੱਖ ਲਈ ਉਹ ਬਾਹੀ ਦੀ, ਅੱਡ ਜਿਹੜੀ ਬਾਹੀ ਸੀ। ਫਿਰ ਉਹਨੇ ਆਪ ਧੋਤੀ, ਉਹ ਬਹੂ ਨੇ ਧੋ ਕੇ ਸੁੱਕਣੀ ਪਾਈ। ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਹੁਣ ਕੋਈ ਕਣਕ ਤਾਂ ਧੋਂਦੇ ਹੀ ਨਹੀਂ ਹੁਣ। ਕੀ ਕਹਿੰਦੇ, ਕੋਈ ਸ਼ੌਕੀਨ ਬੁੜੀ ਪੁਰਾਣੀ ਕੋਈ ਧੋ ਦੇ ਅਜੇ ਵੀ ਹਿੰਮਤ ਵਾਲੀ।
ਧੋ ਕੇ ਆਟਾ ਪੀਹਣਾ ਪਿਹਾਉਣਾ ਚਾਹੀਦਾ।
ਪੀਹਣਾ, ਹਾਂ, ਧੋ ਕੇ, ਧੋਤੇ ਤੋਂ ਦੇਖ ਉਹਦੇ ਗਰਦ ਲਹਿ ਜੂ, ਰੇਤਾ ਧੋਤੇ ਤੋਂ ਹੌਲੀ ਵੀ ਪੈ ਜਾਂਦੀ ਆ ਕਣਕ, ਠੀਕ ਹੋ ਜਾਂਦੀ ਹੈ।
ਸਾਫ਼ ਹੋ ਜਾਂਦੀ।
ਸਾਫ਼ ਹੋ ਜਾਂਦੀ ਹੈ ਤੇ ਚੰਗੀ ਰੋਟੀ ਆਊ ਧੋਤੇ ਤੋਂ ਵਧੀਆ ਚਿੱਟੀ। ਹੁਣ ਤਾਂ ਨਾਲੇ ਘਰੇ ਮੋਟਰਾਂ ਨੇ, ਅੱਗੇ ਪੰਪਾਂ ਨਾਲ ਗੇੜ ਗੇੜ ਧੋਂਦੀਆਂ, ਖੂਹ ਤੋਂ ਪਾਣੀ ਲਿਆ ਕੇ ਧੋਂਦੀਆਂ। ਹੁਣ ਤਾਂ ਘਰੇ ਮੋਟਰਾਂ ਤਾਂ ਵੀ ਨਹੀਂ ਧੋ ਸਕਦੀਆਂ, ਕੋਈ ਨਹੀਂ ਧੋਂਦੀ। ਕੀ ਕਹਿੰਦੇ ਤੈਨੂੰ 100 ਚੋਂ ਇੱਕ ਇੱਥੇ ਹੋਊ ਧੋਣ ਵਾਲੀ। ਧੋਤੀ ਕਣਕ ਦਾ ਫਰਕ ਹੈ। ਸੁਕਾ ਕੇ ਪੀਹਣਾ ਕਰ ਲਿਆ ਭਾਈ। ਪੀਹਣਾ ਕਰਕੇ ਉਦੋਂ ਚੱਕੀਆਂ ਨਹੀਂ ਤੀਆਂ, ਨਾ ਖਰਾਸ਼ ਤੇ ਨਾ ਚੱਕੀਆਂ ਤੇ ਆਹ ਛੋਟੀਆਂ ਚੱਕੀਆਂ ਨੇ ਹੱਥਾਂ ਨਾਲ ਪੀਹਣ ਵਾਲੀਆਂ। ਉਦੋਂ ਜੋ ਤਾਂ ਹੀ ਉਦੋਂ ਖਰਾਸ਼ ਜੇ ਜਦੋਂ ਲੱਗੇ ਨੇ ਆਟਾ ਪੀਹਣ ਵਾਲੇ, ਖਰਾਸ਼ ਲੱਗ ਗਏ ਤੇ ਫਿਰ ਉਹ ਬਲਦ ਜੋੜ ਕੇ ਆਟਾ ਪੀਂਹਦੇ। ਵੱਡਾ ਸਾਰਾ ਉਹਦੇ ਚੱਕਰ ਜਿਹਾ ਹੁੰਦਾ ਇੱਕ, ਉਹਦੇ ਨਾਲ ਗਿੜਦੀ, ਉੱਤੇ ਚੱਕੀ ਲੱਗੀ ਹੁੰਦੀ, ਪੱਥਰ ਲੱਗੇ ਹੁੰਦੇ, ਉਹ ਬਲਦ ਜੋੜ ਕੇ ਕੱਢ ਲਿਆਉਂਦੇ ਮਣ ਤਾਂ ਹੁਣ ਆਟਾ ਇਕੱਠਾ ਵਾਲਾ ਘੰਟੇ 2 ਘੰਟਿਆਂ 'ਚ। ਉਹ ਤਾਂ ਹੀ ਬੁੜੀਆਂ ਉਦੋਂ ਕਹਿੰਦੀਆਂ ਹੁੰਦੀਆਂ ਵੀ ਜਿਉਂਦੇ ਰਹਿਣ ਖਰਾਸਾਂ ਵਾਲੇ। ਉਹ ਹੁਣ ਨੀਂਦ ਆਪਦੀ ਆਰਾਮ ਨਾਲ ਸੌਂਦੇ, ਨਹੀਂ ਤੜਕੇ 3 ਵਜੇ ਉੱਠ ਕੇ ਆਟਾ ਪੀਹਣਾ ਪੈਂਦਾ ਹਰੇਕ ਨੂੰ।
ਹੁਣ ਤਾਂ ਮੁੱਲ ਹੀ ਲੈਣ ਲੱਗ ਗਏ ਭੁੱਲੋ।
ਹੁਣ ਤਾਂ ਮੁੱਲ ਹੀ ਮਿਲ ਜੂ ਜੇ ਹੈਗਾ ਨਹੀਂ ਪਿਹਾ ਲੂ। ਉਦੋਂ ਮੁੱਲ ਕਿਹੜਾ, ਉਹ ਤਾਂ ਪੀਹਣਾ ਪੈਂਦਾ ਆਪ ਨੂੰ। ਚੱਕੀਆਂ ਤੜਕੇ ਚੱਲਦੀਆਂ ਪੂਰੀਆਂ। ਕਹਿੰਦੇ ਨੇ ਜਦੋਂ ਮੈਂ ਚੱਲਦੀ ਦੇਖਿਆ ਥੋੜ੍ਹੀ ਜਿਹੀ, ਊਂ ਆਟਾ ਚੱਕੀਆਂ ਤਾਂ ਉਦੋਂ ਹੈਗੀਆਂ ਤੀਆਂ, ਊਂ ਬੁੜੀਆਂ ਕਦੇ ਨਾ ਕਦੇ ਪੀਹ ਲੈਂਦੀਆਂ ਕੁਛ ਹੋਰ ਚੀਜ਼, ਉਹਦੀ ਗੂੰਜ ਪੈਂਦੀ ਤੜਕੇ ਜੇ, ਐਂ ਤਾਂ ਨੀਂਦ ਬੜੀ ਆਉਂਦੀ ਚੱਕੀ ਦੀ ਗੂੰਜ ਜਦੋਂ ਚੱਲਦੀ ਹੁੰਦੀ।
ਉਹਨੇ ਆਪਦੇ ਹੱਥ ਨਾਲ ਆਟਾ ਕੱਢ ਲਿਆ, ਪੀਹ ਲਿਆ ਬਰੀਕ ਬਰੀਕ, ਥੋੜ੍ਹੇ ਦਾਣੇ ਪਾ ਕੇ। ਜੇ ਜ਼ਿਆਦੇ ਗਲਾ ਪਾ ਦੇ ਫਿਰ ਮੋਟਾ ਹੋ ਜਾਂਦਾ। ਦਾਣੇ ਘੱਟ ਪਾ ਪਾ ਥੋੜ੍ਹੀ ਥੋੜ੍ਹੀ ਇੰਨੀ ਇੰਨੀ ਉਹ ਬਰੀਕ ਹੋ ਜਾਂਦੀ।
ਮੁੱਠੀ ਮੁੱਠੀ।
ਉਨੀ ਜ਼ਿਆਦੇ ਬਰੀਕ ਕੱਢਦੀ, ਜੇ ਜ਼ਿਆਦੇ ਦਾਣੇ ਪਾ ਦੇ ਉਹ ਥੋੜ੍ਹਾ ਮੋਟਾ ਕਰ ਦਿੰਦੀ। ਉਹਨੇ ਭਾਈ ਕੱਢ ਕੇ ਗੁੰਨ ਕੇ, ਗੁੰਨ ਲਿਆ ਆਟਾ ਸਮਾਰ ਕੇ, ਗੁੰਨ ਕੇ ਧਰਤਾ ਉੱਥੇ ਹੀ। ਆਪ ਲੈਣ ਬਾਗੀ ਪੌਣਾ ਵੀ ਢਾਕ ਦਿਆਂਗੇ ਕਿ ਐਂ ਵੀ ਕਰਦੇ ਹੁਣ ਨਹੀਂ ਕਰਦੇ ਆ। ਜੇ ਆਟਾ ਗੁੰਨਤਾ 5-7 ਮਿੰਟ ਉਹਨੂੰ ਗੁੰਨ ਕੇ ਧਰ ਦਿੰਦੇ ਆ ਢਾਕ ਕੇ ਆਟੇ ਨੂੰ, ਤੇ ਫੇਰ ਉਹ ਲੇਸ ਫੜ ਜਾਂਦਾ। ਹੁਣ ਉੱਧਰ ਤਾਂ ਜ਼ਮੀਨ ਨੇ ਲੇਸ ਫੜਿਆ, ਇੰਨੀ ਵਾਹੀ ਕੀਤੀ, ਜ਼ਮੀਨ ਵੀ ਲੇਸ ਫੜ ਜਾਂਦੀ, ਵਿੱਚ ਗਿੱਲ ਰਹਿੰਦੀ, ਉੱਤੇ ਪੀਕ ਬਣ ਜਾਂਦੀ, ਬਹੁਤ ਚੀਜ਼ ਵਧੀਆ ਬਣ ਜਾਂਦੀ। ਉਧਰ ਇਹ ਗੁੰਨ ਕੇ ਧਰਦੇ, ਫੇਰ ਵਧੀਆ ਲੇਸ ਫੜ ਜਾਂਦਾ। ਧਰਤਾ, ਜਦੋਂ ਆਪ ਉਹ ਅੰਦਰ ਵੜ ਗਈ, ਕੌਂ ਨੇ ਤਾਂ ਆ ਕੇ ਚੰਬੜ ਗਿਆ, ਉਹੀ ਗੱਲ ਕਰੀ, ਮਾਰੀ ਠੁੰਗ, ਹੁਣ ਉਹਦਾ ਰਬੜ ਵਰਗਾ ਆਟਾ ਹੋ ਗਿਆ। ਨਾ ਤਾਂ ਕੌਂ ਦੇ ਮੂੰਹ ਚੋਂ ਨਿਕਲੇ, ਨਾ ਜੇ ਕੌਂ ਖਿੱਚਦਾ, ਨਾ ਆਟਾ ਛੱਡੇ। ਪਰਾਤ ਪਰਾਤ ਹੱਲੇ, ਆਟਾ ਨਾ ਹੱਲੇ, ਚੰਬੜਿਆ ਪਿਆ, ਨਾ ਉਹ ਟੁੱਟੇ ਜਿਵੇਂ ਰਬੜ ਹੁੰਦੀ ਹੈ, ਇੰਨਾ ਲੇਸ ਵਾਲਾ ਆਟਾ। ਬੁੜੇ ਨੂੰ ਕਹਿੰਦੀ ਉਹ ਫੜ ਲੈ, ਕੌਂ ਬੈਠਾ, ਵਾਹੀ ਹੋਈ ਆ। ਕਹਿੰਦੀ ਉੱਡ ਕੇ ਦਿਖਾਵੇ, ਨਾਲੇ ਬੁਰਕੀ ਕੱਢ ਕੇ ਦਿਖਾਵੇ ਵਿੱਚੋਂ ਆਟੇ ਦੀ। ਚੁੰਝੀ ਨਹੀਂ ਉਹ ਤੋਂ ਨਿਕਲੀ, ਕੌਂ ਤੋਂ ਜ਼ੋਰ ਲਾ ਲਿਆ। ਆਟਾ ਤਾਂ ਕੀ ਲੈ ਕੇ ਭੱਜ ਜਾਂਦਾ, ਚੁੰਝ ਵੀ ਨਹੀਂ ਨਿਕਲੀ। ਫੇਰ ਭਾਈ ਉਹ ਦੂਜਿਆਂ ਨੂੰ ਪਤਾ ਲੱਗਾ ਵੀ ਕੀ ਕੁਛਰ ਕੁਛਰ ਜੇ ਕਰੀ ਜਾਂਦੇ ਵੀ ਤੁਸੀਂ, ਗੱਲ ਇਹ ਗੱਲ ਕੀ ਹੈ? ਕਹਿੰਦੀ ਪਹਿਲਾਂ ਆਟਾ ਕੌਂ ਬੁਰਕੀ ਕੱਢ ਕੇ ਲੈ ਗਿਆ। ਹੁਣ ਕਹਿੰਦੀ ਮੈਂ ਆਪਦੇ ਹਿਸਾਬ ਨਾਲ ਕਿਹਾ ਵੀ ਵਾਹੀ ਨਹੀਂ ਹੁੰਦੀ, ਹੁਣ ਕਰਾਈ ਹੈ। ਉਹਨਾਂ ਨੂੰ ਵੀ ਕਹਿੰਦੀ ਉਹ ਬੈਠਾ ਕੌਂ, ਕਹਿੰਦੀ ਫੜ ਲਓ ਜਾ ਕੇ ਚਾਹੇ। ਆਟਾ ਨਹੀਂ ਕੌਂ ਤੋਂ ਪੱਟਿਆ ਗਿਆ ਆਟਾ। ਫਿਰ ਭਾਈ ਉਹ ਮੰਨ ਗਿਆ ਵੀ ਠੀਕ ਹੈ, ਲਾਣੇ ਦੀ ਧੀ ਹੋਵੇ, ਫਰਕ ਹੁੰਦਾ, ਲਾਣੇ ਦਾ ਬਲਦ ਹੋਵੇ, ਉਹ ਵੀ ਝੱਲ ਜਾਂਦਾ, ਉਹ ਇੱਕ ਅੱਧਾ ਜੋਤਾ ਭੁੱਖਾ ਵੀ ਚੱਲ ਜੂ, ਭੁੱਖ ਤੇ ਨਾਲ ਵੀ ਕੱਟ ਜਾਂਦਾ ਜੇ ਲਾਣੇ ਦਾ ਬਲਦ ਹੋਵੇ ਵਧੀਆ, ਰਗੜੇ ਚ ਆਇਆ ਹੁੰਦਾ, ਉਹ ਕਰੜਾ ਹੁੰਦਾ। ਤੇ ਲਾਣੇ ਦੀ ਧੀ ਵੀ ਚੰਡੀ ਹੁੰਦੀ ਹੈ, ਕੰਮ ਧੰਦਾ ਸਾਰਾ ਜਾਣਦੀ ਹੁੰਦੀ ਹੈ। ਇਹ ਫਰਕ ਹੈ। ਅੱਗੇ ਸਿਆਣੇ ਬੰਦੇ ਤਾਂ ਦੇਖ ਕੇ ਸਾਕ ਲੈਂਦੇ। ਹੁਣ ਪਤਾ ਕੀ, ਹੁਣ ਕੋਈ ਲਾਣਾ ਲੂਣਾ ਨਹੀਂ। ਹੁਣ ਤਾਂ ਜਾਂ ਤਾਂ ਪੜ੍ਹੀ ਆਈਲੈਟਸ ਕਰੀ ਹੋਈ ਆ ਵੀ ਤੁਹਾਡੇ ਮੁੰਡੇ ਨੂੰ ਬਾਹਰ ਲੈ ਜੂ, ਜਾਂ ਮੁੰਡਾ ਕੁੜੀ ਨੂੰ ਬਾਹਰ ਲੈ ਜੂ। ਹੁਣ ਤਾਂ ਆਹ ਦੇਖਦੇ ਨੇ ਵੀ ਜੇ ਇਹੋ ਜਿਹਾ ਕੰਮ ਦੇ ਦੇਣ। ਹੁਣ ਉਹ ਕੋਈ ਲਾਣੇ ਲੂਣੇ ਵਾਲੇ ਕੰਮ ਤਾਂ ਗਏ।
ਗਏ ਉਹ ਤਾਂ।
ਹਾਂ, ਹੁਣ ਨਹੀਂ ਕੋਈ ਜ਼ਮਾਨੇ ਗਏ, ਹੁਣ ਤਾਂ ਬਸ ਆਹ ਦੇਖਦੇ ਨੇ।
ਬਹੁਤ ਬਦਲ ਗਿਆ ਜ਼ਮਾਨਾ।
ਜੇ ਮੁੰਡੇ ਤੋਂ ਨਹੀਂ ਨਿਕਲਦੀ, ਉਹ ਕੋਰਸ ਜਿਹਾ ਕਰਿਆ ਹੋਇਆ, ਤਾਂ ਕੁੜੀ ਵਾਲੇ ਤੋਂ ਲੈ ਲੈਂਦੇ ਵੀ ਅਸੀਂ ਪੈਸੇ ਲਾ ਦਿਆਂਗੇ, ਭੇਜ ਦਾਂਗੇ, ਨਾਲੇ ਕੋਈ ਮੁੰਡੇ ਨੂੰ ਲੈ ਜੂ। ਹੁਣ ਤਾਂ ਆਹ ਕੁਛ ਦੇਖਦੇ ਨੇ ਬਸ। ਉਹ ਠੀਕ ਹੈ ਜੀ, ਬਸ।